ਸਭ ਕੰਮ ਠੀਕ ਹੋ ਜਾਣਗੇ। ਆਪਾਂ ਧਿਆਨ ਲਾ ਕੇ ਦੱਸ ਦਾਂਗੇ ਕੀ ਦੁੱਖ ਹੈ ਤੁਹਾਨੂੰ। ਫਿਕਰ ਨਾ ਕਰ।
ਵੈਦ ਰੋਗੀਆਂ ਦੇ ਬਾਬਾ, ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਜੈ ਜੈ ਹੋ, ਜੈ ਹੋ। ਹਾਂ ਬੀਬਾ, ਕੀ ਫਰਿਆਦ ਲੈ ਕੇ ਆਈ?
ਮੈਂ ਫਰਿਆਦ ਲੈ ਕੇ ਨਹੀਂ ਆਈ ਬਾਬਾ ਜੀ, ਮੈਂ ਤਾਂ ਇਹਨੂੰ ਲੈ ਕੇ ਆਈ ਆ।
ਦੱਸ ਬੀਬਾ, ਤੇਰੀ ਜ਼ਿੰਦਗੀ ਨੂੰ ਇਹੋ ਜਿਹਾ ਕਿਹੜਾ ਗਮ ਲੱਗ ਗਿਆ ਏ ਜਿਹੜਾ ਤੈਨੂੰ ਸਾਡੇ ਦਰਬਾਰ ਤੱਕ ਲੈ ਆਇਆ?
ਕੀ ਦੱਸਾਂ ਬਾਬਾ, ਮੈਂ ਤਾਂ ਘਰ ਵਾਲੇ ਤੋਂ ਬਹੁਤ ਪਰੇਸ਼ਾਨ ਆ।
ਹੋ ਕੋਈ ਮੰਤਰ ਮਾਰ ਕੇ ਦੇ ਬਾਬਾ, ਘਰ ਵਾਲਾ ਖਾਂਦਾ ਖੇ ਬਾਬਾ। ਮੇਰੇ ਫੁੱਲਾਂ ਵਰਗੇ ਜੋਬਨ ਦਾ ਉਹ ਕਰਦਾ ਫਿਰਦਾ ਰੇ ਬਾਬਾ। ਮੇਰੀ ਪੈੜ ਤੇ ਪੈਰ ਟਿਕਾਉਂਦਾ ਰਹੇ, ਕੋਈ ਦੇ ਤਵੀਤ ਬਣਾ ਕੇ। ਮੇਰੇ ਟਿੱਲੇ ਵਰਗੇ ਵਿਹੜੇ 'ਚ ਨਾ ਕੋਈ ਜੇ ਸੌਕਣ ਆ ਕੇ, ਮੇਰੇ ਟਿੱਲੇ ਵਰਗੇ ਵਿਹੜੇ 'ਚ।
ਕੋਈ ਗੱਲ ਨਹੀਂ ਬੀਬਾ, ਅਸੀਂ ਤੇਰੇ ਹਰ ਦੁੱਖ, ਹਰ ਦਰਦ ਦਾ ਇਲਾਜ ਕਰ ਸਕਦੇ ਹਾਂ, ਪਰ ਇਹ ਜੋ ਖੇ ਖਾਣ ਵਾਲੀ ਬਿਮਾਰੀ ਹੈ ਨਾ, ਇਹ ਤਾਂ ਕੁਦਰਤ ਦਾ ਨਿਜ਼ਮ ਹੈ, ਇਹਦਾ ਕੋਈ ਇਲਾਜ ਨਹੀਂ।
ਕਿਉਂ ਬਾਬਾ, ਤੁਹਾਡੇ ਕੋਲ ਤਾਂ ਹਰ ਚੀਜ਼ ਦਾ ਹੱਲ ਹੈ।
ਬਾਬਾ ਇਹਦਾ ਹੱਲ ਕੀ ਕਰੂ? ਬਾਬਾ ਤਾਂ ਆਪ ਕੇ ਖਾਂਦਾ ਫਿਰਦਾ। ਮੂੰਹ ਚੋਂ ਨਿਕਲ ਗਿਆ ਸੀ।
ਚੱਲੀ ਚੱਲੀਏ।
ਨਾ ਜਾਓ, ਇਹ ਤਾਂ ਕਾਫਰ ਹੈ।